ਬੱਚੋ, ਅੱਜ ਅਸੀਂ ਇੱਕ ਨਵਾਂ ਲੇਖ ਕਰਾਂਗੇ, ਮੈਂ। ਠੀਕ ਹੈ, ਪੰਜਾਬੀ 'ਚ ਮੈਂ ਕਹਿੰਦੇ ਆ ਨਾ, ਤੇ ਇੰਗਲਿਸ਼ ਵਿੱਚ ਕੀ ਕਹਿੰਦੇ ਆ? myself. ਠੀਕ ਹੈ, ਆਪਣੇ ਬਾਰੇ ਅਸੀਂ ਦੱਸਣਾ ਆ ਕਿ ਅਸੀਂ ਕੀ ਕਰਨਾ ਚਾਹੁੰਦੇ, ਅਸੀਂ ਹੈ ਕੌਣ ਆ। ਠੀਕ ਹੈ, ਤੇ ਅਸੀਂ ਇਹਦੀਆਂ ਬਾਰਾਂ ਲਾਈਨਾਂ ਕਰਾਂਗੇ। ਚਲੋ ਫਿਰ ਸਟਾਰਟ ਕਰਦੇ ਹਾਂ। ਨੰਬਰ ਇੱਕ ਹੈ, ਮੇਰਾ ਨਾਮ ਸੁਨੀਤਾ ਹੈ। ਜੋ ਤੁਹਾਡਾ ਨਾਮ ਹੈ ਤੁਸੀਂ ਉਹ ਲਿਖ ਸਕਦੇ ਹੋ। ਨੰਬਰ ਦੋ, ਮੇਰੀ ਉਮਰ ਦਸ ਸਾਲ ਹੈ। ਠੀਕ ਹੈ, ਜਿੰਨੀ ਤੁਹਾਡੀ ਉਮਰ ਆ ਲਿਖ ਸਕਦੇ ਹੋ ਉਨੀ। ਨੰਬਰ ਤਿੰਨ, ਮੈਂ ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਰਹਿੰਦੀ ਹਾਂ। ਆਪਣਾ ਜ਼ਿਲ੍ਹਾ ਜਾਂ ਆਪਣਾ ਪਿੰਡ, ਆਪਣਾ ਸ਼ਹਿਰ ਜਿੱਥੇ ਤੁਸੀਂ ਰਹਿੰਦੇ ਆ ਉਹ ਐਡਰੈਸ ਦੇ ਸਕਦੇ ਹੋ। ਠੀਕ ਹੈ। ਨੰਬਰ ਚਾਰ, ਮੈਂ ਚੌਥੀ ਜਮਾਤ ਵਿੱਚ ਪੜ੍ਹਦੀ ਹਾਂ। ਨੰਬਰ ਪੰਜ, ਮੇਰੇ ਮਾਤਾ ਪਿਤਾ ਦੋਵੇਂ ਅਧਿਆਪਕ ਹਨ। ਨੰਬਰ ਛੇ, ਮੈਂ ਫੁੱਟਬਾਲ ਖੇਡਣ ਦੀ ਸ਼ੌਕੀਨ ਹਾਂ। ਨੰਬਰ ਸੱਤ, ਮੈਂ ਸਵੇਰੇ ਜਲਦੀ ਉੱਠਦੀ ਹਾਂ। ਨੰਬਰ ਅੱਠ, ਮੈਂ ਆਪਣੇ ਮਾਤਾ ਪਿਤਾ ਨਾਲ ਸੈਰ 'ਤੇ ਜਾਂਦੀ ਹਾਂ। ਨੰਬਰ ਨੌ, ਮੈਂ ਹਰ ਰੋਜ਼ ਗੁਰੂ ਘਰ ਵੀ ਜਾਂਦੀ ਹਾਂ। ਨੰਬਰ ਦਸ, ਮੈਂ ਵੱਡਿਆਂ ਦਾ ਸਤਿਕਾਰ ਕਰਦੀ ਹਾਂ। ਨੰਬਰ ਗਿਆਰਾਂ, ਮੇਰੀ ਇੱਛਾ ਡਾਕਟਰ ਬਣਨ ਦੀ ਹੈ ਤਾਂ ਜੋ ਮੈਂ ਲੋੜਵੰਦਾਂ ਦੀ ਸੇਵਾ ਕਰ ਸਕਾਂ। ਨੰਬਰ ਬਾਰਾਂ, ਸਾਰੇ ਮੈਨੂੰ ਬਹੁਤ ਪਿਆਰ ਕਰਦੇ ਹਨ। ਠੀਕ ਹੈ, ਇਹਦੇ ਵਿੱਚ ਤੁਸੀਂ ਹੋਰ ਵੀ ਦੋ ਚਾਰ ਲਾਈਨਾਂ ਐਡ ਕਰ ਸਕਦੇ ਹੋ। ਮੈਨੂੰ ਜਿੰਨੀਆਂ ਠੀਕ ਲੱਗੀਆਂ ਮੈਂ ਉਨੀਆਂ ਐਡ ਕਰ ਦਿੱਤੀਆਂ। ਠੀਕ ਹੈ, ਓਕੇ, ਨੈਕਸਟ ਅਸੀਂ ਕਿਸੇ ਹੋਰ ਟੌਪਿਕ ਤੇ ਲੇਖ ਜਾਂ ਕੋਈ ਹੋਰ ਟੌਪਿਕ ਤੇ ਵੀਡੀਓ ਕਰਾਂਗੇ। Okay, bye.